ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਸਵੇਰੇ ਉੱਠੇ ਆ ਤੇ ਸਵੇਰੇ ਉੱਠ ਕੇ ਤੇ ਆਪਣਾ ਜਿਹੜਾ ਸ਼ਡਿਊਲ ਹੁੰਦਾ ਸੀਗਾ ਸ਼ੁੱਕਰਵਾਰ ਦਾ, ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਕੀ ਹੁੰਦਾ ਸੀਗਾ। ਤੇ ਅੱਜ ਬਹੁਤ ਚੀਜ਼ਾਂ ਯੂਰਪ ਯੂਨੀਅਨ ਦੇ ਵਿੱਚ ਜਿਹੜੀਆਂ ਹੁੰਦੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆ ਜਾਓ ਚੱਲਦੇ ਹਾਂ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆ ਜਾਓ ਚੱਲਦੇ ਹਾਂ। ਦੋਸਤੋ, ਸੂਰਜ ਚੜ੍ਹ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਸੂਰਜ ਸਿਰ ਤੇ ਆ ਗਿਆ, ਸਵੇਰ ਦਾ ਨੌ ਤੇ ਆਪਾਂ ਬਾਹਰ ਨੂੰ ਚੱਲਦੇ ਹਾਂ ਤੇ ਆਪਾਂ ਸਾਈਕਲਿੰਗ ਕਰਦੇ ਹੋਏ ਚੱਲੇ ਹਾਂ। ਤੇ ਆਹ ਤੁਸੀਂ ਘਰ ਇੱਧਰਲੀ ਸਾਈਡ ਸਾਰੇ Europe union Hungary ਦੇ ਵਿੱਚ, ਇਹ ਸਾਰੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਯੂਰਪ ਦੇ ਦੇਸ਼ ਆ, ਇਹੋ ਜਿਹੇ ਘਰ ਹੁੰਦੇ ਆ, ਰਿਹਾਇਸ਼ ਹੁੰਦੀ ਆ ਬਾਹਰ ਐਂ ਮਤਲਬ ਥੋੜ੍ਹਾ ਬਹੁਤ ਥਾਂ ਦਿੱਤਾ ਹੁੰਦਾ ਗੱਡੀ ਪਾਰਕਿੰਗ ਵਾਸਤੇ, ਕੋਈ ਰੱਖ ਲੈਂਦਾ, ਕੋਈ ਇੱਥੇ ਫੁੱਲ ਬੂਟੇ ਲਾ ਲੈਂਦਾ ਹੈ ਨਾ। ਜਿਵੇਂ ਆਪਣੇ ਚੰਡੀਗੜ੍ਹ ਵਗੈਰਾ ਸ਼ਹਿਰਾਂ ਦੇ ਵਿੱਚ ਤੁਸੀਂ ਦੇਖਦੇ ਹੋ ਸੇਮ ਮਾਡਲ ਆ ਤੇ ਹੈ ਨਾ, ਕੋਈ ਗੱਡੀ ਵਾਲਾ ਕੋਈ ਗੱਡੀ ਪਾਰਕ ਕਰ ਲੈਂਦਾ। ਤੇ ਇਸ ਟਾਈਮ ਆਪਾਂ ਚੱਲ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਣਾ ਸ਼ਡਿਊਲ ਕੀ ਆ। ਤੇ ਇੱਥੇ ਦਾ ਬਿਹਤਰੀਨ ਜਿਹੜਾ ਯੂਰਪ ਦੇ ਵਿੱਚ ਆ ਵੀ ਇਹ ਕਿਵੇਂ ਹੈ ਨਾ ਕਾਮਯਾਬ ਰੱਖਦੇ ਆ, ਉਹ ਸਾਰੀ ਚੀਜ਼ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਵੱਖੋ ਵੱਖਰੇ ਤਰੀਕੇ ਨਾਲ ਘਰ ਆ, ਜਿਵੇਂ ਕੋਈ ਅਮੀਰ ਆ ਥੋੜ੍ਹਾ ਜਿਹਾ ਤਕੜਾ ਪਾ ਲੈਂਦਾ ਜਾਂ ਕੰਮਕਾਰ ਕਰਦੇ ਆ ਚੰਗੇ ਹੈ ਨਾ, ਜਿਹੜਾ ਕੋਈ ਦਰਮਿਆਨਾ ਉਹ ਆਪਦੇ ਹਿਸਾਬ ਨਾਲ ਪਾ ਲੈਂਦਾ, ਠੀਕ ਹੈ। ਅਤੇ ਐਂ ਮਤਲਬ ਘਰਾਂ ਦੇ ਆਪਦੇ ਆਪਦੇ ਹਿਸਾਬ ਆ, ਕੋਈ ਪਾਰਕ ਬਣਾ ਲੈਂਦਾ, ਕੋਈ ਕਿਵੇਂ ਹੈ ਨਾ। ਤੁਸੀਂ ਦੇਖ ਸਕਦੇ ਹੋ ਘਰ ਇਸ ਤਰ੍ਹਾਂ ਦੇ ਹੀ ਹੈਗੇ ਆ ਹਰ ਪਾਸੇ ਅਤੇ ਸਾਰੇ ਪਾਸੇ ਨਾ ਮਤਲਬ ਆਹ ਦੇਖੋ ਵੀ ਬੂਟੇ ਲਾਏ ਆ ਕਿਸੇ ਨੇ, ਪੂਰਾ ਐਨ ਸਫਾਈ ਰੱਖਦੇ ਆ। ਆਹ ਇੱਕ ਸਾਈਡਾਂ 'ਤੇ ਜਿਹੜੀ ਹਰੇਕ ਪਿੰਡ ਜਿਹੜਾ ਸ਼ਹਿਰ ਆ ਯੂਰਪ ਦੇ ਵਿੱਚ ਇਸ ਤਰ੍ਹਾਂ ਦਾ ਹੀ ਬਣਿਆ ਹੋਇਆ। ਅਤੇ ਆ ਜਾਓ ਆਪਾਂ ਅੰਦਰ ਚ ਤੁਹਾਨੂੰ ਦਿਖਾਉਂਦੇ ਆ। ਆਹ ਮਾਰਕੀਟ ਆ ਜਾਂਦੀ ਆ ਚਾਈਨਾ ਵਾਲਿਆਂ ਦੀ, ਉੱਧਰਲੇ ਪਾਸੇ ਇੱਕ ਹੋਰ ਇਹਨਾਂ ਦੀ ਮਾਰਕੀਟ ਆ। ਦੋਸਤੋ, ਆਹ ਬੱਸ ਸਟੈਂਡ ਆ ਜਾਂਦਾ ਇੱਥੋਂ ਦਾ, ਆਹ ਬੱਸ ਸਟੈਂਡ ਆ। ਇਹ ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਿਆ। ਇਸ ਤਰ੍ਹਾਂ ਦੇ ਬੱਸ ਸਟੈਂਡ ਹਰ ਥਾਂ 'ਤੇ ਹੁੰਦੇ ਆ। ਇੱਥੇ ਬੈਠਣ ਨੂੰ ਜਗ੍ਹਾ ਬਣੀ ਹੁੰਦੀ ਆ। ਦੋਸਤੋ ਦੋਸਤੋ ਆਪਾਂ ਪਹੁੰਚ ਚੁੱਕੇ ਹਾਂ ਤੇ ਆਪਾਂ ਸਵੇਰ ਦਾ ਸਮਾਂ ਨੌ ਕੁ ਵਜੇ ਹੋਏ ਆ, ਸਾਢੇ ਕੁ ਨੌ ਦਾ ਸਵੇਰ ਦੇ ਟਾਈਮ ਇੱਥੇ ਸ਼ੁ ਸ਼ੁੱਕਰਵਾਰ ਤੇ ਕੀ ਹੁੰਦਾ ਗਾ ਉਹ ਤੁਹਾਨੂੰ ਦਿਖਾਉਂਦੇ ਆ। ਤੇ ਆਹ ਕ੍ਰੋਸਿੰਗ ਇੱਥੇ ਪੱਕਾ ਆਉਂਦੀ ਹੈ ਇਹਨਾਂ ਨੇ, ਜਦੋਂ ਆਪਾਂ ਸਾਈਕਲ 'ਤੇ ਆ ਗਏ ਤੇ ਗੱਡੀ ਇਹਨਾਂ ਨੇ ਰੋਕ ਦੇਣੀ ਆ, ਠੀਕ ਹੈ। ਇੱਥੇ ਹਰ ਗੱਡੀ ਰੁਕ ਜਾਂਦੀ ਹੈ ਉਦੋਂ।
ਦੋਸਤੋ, ਤੁਸੀਂ ਮਗਰ ਦੇਖ ਸਕਦੇ ਹੋ ਵੀ ਇੱਕ ਪੰਡਾਲ ਜਿਹਾ ਲੱਗਿਆ ਹੋਇਆ ਤੇ ਪੰਡਾਲ ਜਿਹਦੇ ਵਿੱਚ ਕੁਝ ਚੱਲ ਰਿਹਾ ਹੈਗਾ, ਆਪਾਂ ਤੁਹਾਨੂੰ ਦਿਖਾਉਣੇ ਆ। ਬਹੁਤ ਸਾਰੀਆਂ ਗੱਡੀਆਂ ਖੜੀਆਂ ਤੇ ਆ ਤੁਸੀਂ ਦੇਖ ਸਕਦੇ ਹੋ। ਦੋਸਤੋ, ਇੱਥੇ ਮਾਰਕੀਟ ਵਗੈਰਾ ਲੱਗੀ ਹੁੰਦੀ ਆ। ਆ ਤੁਸੀਂ ਦੇਖ ਸਕਦੇ ਹੋ ਫੁੱਲ ਹਰ ਤਰ੍ਹਾਂ ਦੇ, ਇਧਰਲੀ ਸਾਈਡ ਸ਼ਹਿਦ ਪਿਆ ਗਾ ਤੇ ਗੋਰੇ ਆਪਦਾ ਸਮਾਨ ਆਪ ਵੇਚ ਸਕਦੇ ਆ ਇੱਥੇ ਮੰਡੀਕਰਨ ਤੇ ਇੱਥੇ ਆਪਦੀ ਸਬਜ਼ੀ, ਆਪਦਾ ਹਰੇਕ ਗੋਰਾ ਸਮਾਨ ਵੇਚ ਸਕਦਾ। ਇਹ ਸ਼ੁੱਕਰਵਾਰ ਜਾਂ ਸ਼ਨੀਵਾਰ ਹਰ ਪਿੰਡ ਦੇ ਵਿੱਚ ਇਹ ਲਾਈ ਜਾਂਦੀ ਆ ਤੇ ਹਨਾ ਇਸ ਕਈ ਵਾਰ ਭਰੀ ਹੁੰਦੀ ਆ, ਕਿਵੇਂ ਜਿਵੇਂ ਇੱਥੋਂ ਦੇ ਲੋਕ ਆ, ਹੋਰ ਬਹੁਤ ਜਿਵੇਂ ਮੌਸਮ ਗਰਮੀ ਦਾ ਹੁੰਦਾ ਹਨਾ, ਤੇ ਉਦੋਂ ਆ ਕੇ ਖਰੀਦਦਾ ਵੇਚਦੇ ਆ। ਉਦੋਂ ਕਹਿ ਦਈਏ ਵੀ ਦੂਰ ਦੁਰਾਡੇ ਵੇਚਣ ਵਾਲੇ ਵੀ ਆ ਜਾਂਦੇ ਆ। ਆਪਦੀ ਦੇਖੋ ਵੀ ਸਬਜ਼ੀ ਗੋਭੀ ਲਾਈ ਬੈਠੇ ਆ, ਪੱਤਾ ਗੋਭੀ ਆ ਹਨਾ, ਤੇ ਫੁੱਲ ਆ ਪਏ ਆ। ਹਰ ਤਰ੍ਹਾਂ ਦਾ ਸਮਾਨ ਇਸ ਮਾਰਕੀਟ ਦੇ ਵਿੱਚ ਮਿਲ ਜਾਂਦਾ ਤੇ ਹਰ ਬੰਦਾ ਆਪਦੀ ਮਤਲਬ ਸੇਲ ਕਰ ਸਕਦਾ। ਇਹਦੇ ਲਈ ਸਵੇਰੇ ਇੱਕ ਸਿਰਫ ਇੰਨਾ ਕੁ ਹੁੰਦਾ ਜਿਹੜਾ ਇੱਥੇ ਕੰਮ ਕਰਦਾ। ਆ ਦੇਖੋ ਸਬਜ਼ੀਆਂ ਪਈਆਂ ਤੇ ਕੱਪੜੇ ਤੱਕ ਰੱਖੇ ਹੋਏ ਆ, ਇਲੈਕਟ੍ਰੋਨਿਕ ਦਾ ਸਮਾਨ ਹਾਂ। ਤੇ ਇੱਥੇ ਆ ਦੇਖੋ ਕੱਪੜੇ, ਹਰ ਸਬਜ਼ੀ ਇੱਥੇ ਮਤਲਬ ਤਾਜ਼ੀ ਮਿਲ ਜਾਂਦੀ ਆ। ਆਪਦੇ ਹਰੇਕ ਬੰਦੇ ਨੇ ਆਪਦੇ ਪੈਸੇ ਪੇ ਕਰਨੇ ਆ, ਚੀਜ਼ ਲੈ ਲੈਣੀ ਆ। ਆਹ ਦੇਖ ਲਓ ਵੀ ਚਾਈਨਾ ਵਾਲਿਆਂ ਦਾ ਕਰੋਕਰੀ ਦਾ ਸਮਾਨ ਐਂ ਲੱਗਿਆ ਪਿਆ ਤੇ ਜਿਵੇਂ ਖਰੀਦਦਾਰੀ ਕਰਨ ਵਾਲੇ ਭਾਂਡੇ ਐਂ ਮਿਲ ਜਾਂਦੇ ਆ।
ਅਤੇ ਇੱਧਰ ਜਿਵੇਂ ਸੈਕਿੰਡ ਹੈਂਡ ਮਾਲ ਉਹ ਮਿਲ ਜਾਂਦਾ, ਸੈਕਿੰਡ ਹੈਂਡ ਕੋਈ ਵੀ ਚੀਜ਼। ਆ ਵੀ ਚਾਈਨਾ ਦੇ ਪ੍ਰੋਡਕਟ ਜੋ ਕਿੰਨੇ ਕੱਪੜੇ ਪਏ ਆ। ਇਹ ਸੇਲ ਇੱਥੇ ਹਰ ਵਕਤ ਲੱਗਦੀ ਰਹਿੰਦੀ ਆ। ਦੋਸਤੋ, ਇੱਥੇ ਹਰ ਕੋਈ ਜਿਹੜਾ ਬੰਦਾ ਗਾ ਉਹ ਆਪਦਾ ਕਾਰੋਬਾਰ ਛੋਟਾ ਮੋਟਾ ਕਰ ਸਕਦਾ ਹੁੰਦਾ ਗਾ, ਜਿਹਦੇ 'ਚ ਉਹ ਆਪਦੀ ਖਰੀਦ ਦਾ ਜੋ ਸਬਜ਼ੀਆਂ ਦਾ, ਕੋਈ ਕੋਈ ਕੱਪੜੇ ਦਾ ਛੋਟਾ ਮੋਟਾ ਕਾਰੋਬਾਰ ਆ, ਉਹ ਇਸੇ ਤਰ੍ਹਾਂ ਤਰੀਕੇ ਨਾਲ ਇੱਥੇ ਕਿਸਾਨੀ ਅਤੇ ਕਹਿ ਦਈਏ ਵੀ ਦੁਕਾਨਦਾਰੀ ਕਾਮਯਾਬ ਰਹਿੰਦੀ ਹੈ। ਆਪਣੇ ਵਾਂਗੂ ਨਹੀਂ ਸਿਰਫ ਆਪਾਂ ਹੈਲੋ ਅਤੇ ਜਿਵੇਂ ਕਿ ਆਪਣੇ ਸਿਰਫ ਦੁਕਾਨਦਾਰੀ ਇਸੇ ਤਰੀਕੇ ਨਾਲ ਸਹਿਮ ਸੀਮਿਤ ਆ ਅਤੇ ਹੈ ਨਾ। ਆਹ ਦੇਖੋ, ਇਲੈਕਟ੍ਰੋਨਿਕ ਪਿਆ ਸਾਰਾ। ਅਤੇ ਇਹਦੇ ਨਾਲ ਐਂ ਥੋੜ੍ਹਾ ਆ ਵੀ ਆਪਣੇ ਸਾ ਪ੍ਰੋਬਲਮ ਇਹ ਆਉਂਦੀ ਆ ਵੀ ਆਪਣੇ ਛੋਟੇ ਮੋਟੇ ਕੰਮ ਨੂੰ ਕਰਨ 'ਚ ਆਪਾਂ ਸ਼ਰਮ ਮਹਿਸੂਸ ਕਰਦੇ ਹਾਂ। ਜਿਹੜਾ ਬਜ਼ੁਰਗ ਬੈਠਾ ਲੱਤੋਂ ਆਰੀ ਆ ਅਤੇ ਇਹ ਫਿਰ ਵੀ ਇੱਥੇ ਆਪਣਾ ਛੋਟਾ ਮੋਟਾ ਕੇ ਬੈਠਾ ਗਾ ਅਤੇ ਇਹਨੇ ਹਰ ਸ਼ੁੱਕਰਵਾਰ ਆ ਕੇ ਆਪਦਾ ਸਮਾਨ ਵੇਚਣਾ। ਅਤੇ ਆਹ ਤੁਸੀਂ ਦੇਖ ਸਕਦੇ ਹੋ ਪੁਰਾਣੇ ਕੱਪੜੇ, ਆਹ ਤੁਸੀਂ ਇੱਧਰਲੀ ਸਾਈਡ ਦੇਖ ਸਕਦੇ ਹੋ ਪੁਰਾਣੇ ਕੱਪੜੇ ਇਹਨਾਂ ਨੇ ਸੇਲ ਕਰਨੇ ਆ। ਜੋ ਕੋਈ ਵੇਚ ਦਿੰਦਾ, ਇਹਨਾਂ ਨੂੰ ਖਰੀਦ ਲੈਂਦੇ ਆ ਅਤੇ ਇੱਥੇ ਆ ਕੇ ਸੇਲ ਕਰਦੇ ਆ, ਹੈ ਨਾ। ਦੋਸਤੋ, ਇੱਥੇ ਹਰ ਕੋਈ ਇਨਸਾਨ ਆ ਜਿਹੜਾ, ਆਹ ਤੁਸੀਂ ਦੇਖ ਸਕਦੇ ਹੋ, ਆਹ ਮੁਰਗੀਆਂ ਵਾਲਾ ਵੀ ਖੜ੍ਹਾ ਗਾ, ਮੁਰਗੀਆਂ ਵੇਚੀ ਜਾਂਦਾ ਆਪਦੀਆਂ। ਇੱਥੇ ਆਪਦੀ ਮਾ ਦੇਖ ਲਓ ਵੀ ਆਹ ਸਮਾਨ ਵੇਚਣ ਲਈ, ਖਰੀਦਣ ਲਈ ਲੋਕ ਗੱਡੀਆਂ 'ਤੇ ਆਉਂਦੇ ਆ। ਅਤੇ ਹੈ ਨਾ, ਗੱਡੀ 'ਤੇ ਆਉਣਾ ਮਾੜੀ ਗੱਲ ਨਹੀਂ, ਗੱਡੀ ਹਰ ਕੋਲੇ ਹੋਣੀ ਚਾਹੀਦੀ ਆ ਕਿਉਂਕਿ ਸਹੂਲਤ ਆ। ਇੱਥੇ ਲੋਕ ਕੀ ਕਰਦੇ ਆ? ਕਾਰੋਬਾਰ ਕਰਦੇ ਆ, ਛੋਟੇ ਮੋਟੇ ਕਾਰੋਬਾਰ। ਇੱਥੋਂ ਤੱਕ ਕਿ ਜਿਹੜਾ ਕੱਪੜੇ ਵੇਚ ਰਿਹਾ ਉਹਦੇ ਕੋਲ ਵੀ ਆਪਦੀ ਗੱਡੀ ਆ। ਆਹ ਦੇਖੋ, ਗੱਡੀਆਂ 'ਤੇ ਲੋਕ ਲੈਣ ਆਏ ਆ ਇੱਧਰਲੀ ਸਾਈਡ 'ਤੇ, ਆ ਗੱਡੀਆਂ 'ਤੇ ਆ ਰਹੇ ਆ, ਕੋਈ ਖਰੀਦਦਾਰੀ ਕਰਨ ਆਇਆ। ਇਹ ਹਮੇਸ਼ਾ ਸ਼ੁੱਕਰਵਾਰ ਕਿਸੇ ਪਿੰਡ 'ਚ, ਸ਼ਨੀਵਾਰ ਕਿਸੇ ਪਿੰਡ ਪਿੰਡ ਕਹਿ ਦਈਏ ਵੀ ਆਹ ਪਿੱਕਾ ਖੜ੍ਹਾ ਦੇਖੋ ਵੀ, ਹੈ ਨਾ। ਅਤੇ ਵੱਡੇ ਵੱਡੇ ਕੰਟੇਨ ਕੰਟੇ ਕਹਿ ਦਈਏ ਵੀ ਗੱਡੀਆਂ ਪੂਰੀਆਂ, ਕਹਿ ਦਈਏ ਘੈਂਟ ਗੱਡੀਆਂ ਆਹ ਖੜ੍ਹੀਆਂ ਜਿਹੜੀਆਂ ਵੀ ਵਧੀਆ ਬ੍ਰਾਂਡ ਦੀਆਂ। ਅਤੇ ਇਹਨਾਂ ਨੇ ਆ ਕੇ ਦੇਖੋ ਵੀ ਸ਼ਹਿਦ ਵੇਚਣ ਵਾਲਾ ਵੀ ਬੰਦਾ ਜਿਹੜਾ ਹੈਗਾ ਉਹ ਗੱਡੀ 'ਤੇ ਆ ਕੇ ਆਪਦਾ ਹੈ ਨਾ ਸਮਾਨ ਵੇਚਦਾ। ਇਹਨਾਂ ਨੂੰ ਕੋਈ ਸ਼ਰਮ ਨਹੀਂ ਹੁੰਦੀ ਵੀ ਅਸੀਂ ਕੁਛ ਵੇਚ ਰਹੇ ਹਾਂ ਜਾਂ ਅਸੀਂ ਖੇਤੀ ਕਰਦੇ ਹਾਂ ਜਾਂ ਕਹਿ ਦਈਏ ਸਬਜ਼ੀ ਭਾਜੀ ਲਾਉਂਦੇ ਹਾਂ ਜਾਂ ਸਬਜ਼ੀ ਵੇਚਦੇ ਹਾਂ, ਅਤੇ ਆਪਣੇ ਲੋਕ ਇਸ ਚੀਜ਼ ਦਾ ਸ਼ਰਮ ਮੰਨਦੇ ਆ ਵੀ ਹੈ ਨਾ, ਕਹਿੰਦੇ ਆ ਵੀ ਯਾਰ ਆਪਾਂ ਆਹ ਖੇਤੀ ਕਿਉਂ ਕਰ ਰਹੇ ਹਾਂ, ਆਹ ਸਬਜ਼ੀ ਭਾਜੀ ਕਿਉਂ ਵੇਚ ਰਹੇ ਹਾਂ, ਠੀਕ ਆ। ਅਤੇ ਹਰ ਇਨਸਾਨ ਇੱਥੇ ਕਹਿ ਦਈਏ ਵੀ ਕੰਮ ਕਰਦਾ, ਮਿਹਨਤ ਕਰਦਾ। ਆਹ ਤੁਸੀਂ ਦੇਖ ਸਕਦੇ ਹੋ।